ਦੇਖੋ ਜੋ ਹੋਇਆ ਉਹ ਤੋਂ ਤੁਸੀਂ ਦੇਖ ਹੀ ਲਿਆ ਪਰ ਮੈਂ ਸਿਰਫ ਇੰਨੇ ਦੋ ਸ਼ਬਦਾਂ ਚ ਗੱਲ ਵਿੜਾਂਗਾ ਜੋ ਪੰਜਾਬ ਦੇ ਅੱਜ ਹਾਲਾਤ ਨੇ ਜੋ ਸਰਕਾਰ ਇਸ ਕਰਤਾਇਆ ਜੋ ਪੰਜਾਬ 'ਚ ਬਾਹਰ ਦਾਟਾ ਹੋ ਰੀਆਂ ਜੋ ਪੰਜਾਬ ਦਾ ਮਾਹੌਲ ਖਰਾਬ ਆ ਇਹ ਗਊ ਮਾਂ ਕਦਾਬ ਸ਼ਾਬ ਲੱਗ ਰਿਹਾ ਅੱਜ ਮੈਂ ਪੁੱਛਣਾ ਚਾਹਨਾ ਕਿੱਥੇ ਸਾਡਾ ਇੰਟੈਲੀਜੈਂਸ ਆ ਤੇ ਕਿੱਥੇ ਸਾਡਾ ਸਿਸਟਮ ਆ ਐਦਾਂ ਛਰੇਆਂ ਗਊਆਂ ਵੱਡੀਆਂ ਜਾ ਰਹੀਆਂ ਅੱਜ ਗਊ ਵਾਂਸ਼ ਨੂੰ ਤਫਰਾਨ ਵਾਸਤੇ ਸੰਸਕਾਰ ਕਰਨ ਵਾਸਤੇ ਜੋ ਦੇਸੀ ਵੀ ਨਾਲ ਕੋਏ ਬਟੇ ਤਾਂ ਤੇ ਹੋਰ ਲੋਕ ਬੰਦਾਲ ਨਹੀਂ ਕਰ ਰਹੇ ਆ। ਹੋਰ ਤਾਂ ਹੋਰ ਜਿਹੜੀਆਂ 11 ਗਊ ਤਾਂ ਸਾਡੇ ਰਾਣਾ ਜੀ ਨੇ ਨਿਕਸਰ ਜੀ ਨੇ ਗੁਰਪ੍ਰੀਤ ਜੀ ਨੇ ਰਾਤ ਬਚਾਈਆਂ ਉਹਨਾਂ ਦੀ ਇੱਕ ਗਾਊ ਮਾਤਾ ਦਾ ਪਛੜਿਆ ਜਨਮ ਦਿੱਤਾ ਉਹਨੇ। ਬੜੇ ਸ਼ਰਮ ਦੀ ਗੱਲ ਆ। ਪ੍ਰਸ਼ਾਸਨ ਨੂੰ ਮੈਂ ਬੇਨਤੀ ਕਰਦਾ ਕਿ ਇਹ ਖਾਤ ਕਰਕੇ ਇਹਨਾਂ ਨਹਿਰਾ ਦੇ ਕੰਡੇ ਜਿੰਨੇ ਡੇਰੇ ਹੈਗੇ ਆ ਕੁਝ ਉਹਨਾਂ ਦੇ ਇਹਨਾਂ ਸਭ ਦੀ ਵੈਰੀਫਿਕੇਸ਼ਨ ਕਰਾਈ ਜਾਵੇ। ਜਿਹੜੀ ਜਗ੍ਹਾ ਦੇ ਉੱਪਰ ਇਹ ਨਹਿਰਾ ਹੈਗਾ ਉਸ ਦੀ ਮਾਲਕ ਨੂੰ 120 ਵੀ ਤੇ ਇਨਵੋਲਵ ਕੀਤਾ ਜਾਵੇ ਦੀ ਰੈਕਸ ਬੈਂਕ ਦੀ 120 ਵੀ ਦੇ ਵਿੱਚ। ਤੇ ਇਹ ਜਿਹੜੇ ਐਸ ਦੇਰੇ ਦੇ ਨੇ ਮਾਲੇ ਨੇ ਜਿਹੜੀ ਸੰਪਤੀ ਬਣਾਈ ਆ ਉਹ ਡੜੀ ਡਿਸਟਰਾਏ ਕਰਨੀ ਚਾਹੀਦੀ ਆ ਜਿਹੜੀਆਂ ਇਹਨਾਂ ਨੇ ਵਹੀਕਲ ਲਏ ਉਹ ਪ੍ਰਸ਼ਾਸਨ ਬੌਂਡ ਕਰੇ ਇਹਨਾਂ ਦੇ ਜਿੰਨੇ ਵੀ ਬੈਂਕ ਖਾਤੇ ਆ ਅਕਸੀਲ ਕਰੇ ਕਿ ਜਿਹੜੇ ਅੱਜ ਤੱਕ ਇਹਨਾਂ ਨੇ ਜਿਹੜੇ ਗਊਮਾਸ ਦੇ ਕੋਲ ਜਿਹੜੇ 11 ਮੋਟਰਸਾਈਕਲ ਫੜੇ ਗਏ ਆ ਜਿਹੜੇ ਇੱਥੇ ਬਰਾਮਦ ਹੋਇਆ 11 ਇੱਕ ਘਰ ਦੇ ਵਿੱਚ ਤਾਂ ਹੁੰਦੇ ਨਹੀਂ ਕਿਥੇ ਚੰਡੀਗੜ੍ਹੋਂ ਸੀ ਗਊਮਾਸ ਫੜਿਆ ਜਿਲਕਪੁਰ ਫੜਿਆ ਪ੍ਰਸ਼ਾਸਨ ਨੂੰ ਬੇਨਤੀ ਆ ਵੀ ਇਹ ਪਤਾ ਕਰਾਇਆ ਜਾਏ ਕਿੱਥੇ ਕਿਹਦੇ ਹੋਟਲ ਨੂੰ ਸਪਲਾਈ ਹੋਣੀ ਸੀ ਉਹ ਹੋਟਲ ਵੀ ਸੀਜ ਕਰੇ ਸਰਕਾਰ ਸਿਰਫ ਇਹ ਗੱਲ ਨਾ ਹੋਵੇ ਕਿ ਅਸੀਂ ਆ ਗਏ ਆ ਗਊ ਮਰ ਨੂੰ ਫੜਾਤਾ ਬਚਾਤਾ ਮੁਕਦਮਾ ਦਰਜ ਕਰਤਾ ਗਿਰਕਾਰ ਕਰਲੇ ਸਸਰੀ ਕਾਲ ਇਸ ਤੋਂ ਬਾਅਦ ਇਸ ਤੋਂ ਬਾਅਦ ਵੀ ਕਾਰਵਾਈ ਹੋਣੀ ਚਾਹੀਦੀ ਕਿੱਥੇ ਜਾਣਾ ਸੀ ਕੌਣ ਪਿੱਛੇ ਆ ਕਿਹਦੀ ਇਨਵੋਲਵਮੈਂਟ ਆ ਜੇ ਹੋਰ ਬੰਦੇ ਇਨਵੋਲਵ ਪਏ ਉਹਨਾਂ ਦੀ ਵੀ ਰਿਸਪੰਡਿਟੀ ਕਿਹਦੀ ਆ ਗਊ ਹਤਿਆਰਿਆਂ ਨੂੰ ਜਿਹੜੀ ਫਾਂਸੀ ਜਿਹੜੀ ਹੈਗੀ ਆ ਉਹਦੇ ਬਸੇ ਚਲੋ ਸਾਡੇ ਸੰਘਰਸ਼ ਚੱਲ ਰਹੇ ਹਨਾ ਜੀ ਉਹ ਤਾਂ ਚੱਲ ਹੀ ਰਹੇ ਆ ਪਰ ਅੱਜ ਦਾ ਵਿਸ਼ਾ ਜਿਹੜਾ ਇਹ ਆ ਮੈਨੂੰ ਕਿਤੇ ਨਹੀਂ ਸਮਝ ਆਉਂਦੀ ਕਿ ਨਾਰਾਗੜ ਵਾਛੇ ਗੁਰਪ੍ਰੀਤ ਜੀ ਨੂੰ ਜੀੜੀ ਰਾਣਾ ਜੀ ਨੂੰ ਨਿਕਸਨ ਜੀ ਨੂੰ ਇਨਫੋਰਮੇਸ਼ਨ ਮਿਲ ਰਹੀ ਹੈ ਸਾਡੇ ਰਾਹੁਲ ਜੀ ਨੂੰ ਇਨਫੋਰਮੇਸ਼ਨ ਮਿਲ ਰਹੀ ਹੈ ਕਿਤੇ ਗਊਮਛ ਵੱਡੇ ਜਾਣੇ ਆ ਕਿ ਆ ਪ੍ਰਸ਼ਾਸਨ ਨੂੰ ਨਹੀਂ ਪਤਾ ਲੱਗਦਾ ਸੀਆਈਡੀ ਸਪੈਸ਼ਲ ਬ੍ਰਾਂਚ ਸਾਰੇ ਕਿੱਥੇ ਗਏ ਹੋਏ ਆ ਮੇਰੀ ਬੇਨਤੀ ਔਰ ਮੇਰੇ ਵਾਸਤੇ ਸਾਰੇ ਅਸੀਂ ਖੁਦ ਵੀ ਦੋਸ਼ੀ ਆ ਜਿਹੜੇ ਆਸ ਪੜੋਸੇ ਲੋਕਾਂ ਕਿ ਉਸ ਪਿੰਡ ਦੇ ਸਰਪੰਚ ਨੂੰ ਪੰਚ ਨੂੰ ਪਤਾ ਨਹੀਂ ਕਿਤੇ ਏਰੀਆ 'ਚ ਕੀ ਹੋ ਰਿਹਾ ਜਿਹੜਾ ਪੰਜਾਬ ਦੇ ਵਿੱਚ ਜਰੀਆ ਪਰੀਤੀ ਆ ਰਹੀਆਂ ਜੋ ਪੰਜਾਬ ਦਾ ਮਾਹੌਲ ਖਰਾਬ ਹੋ ਰਿਹਾ ਮਾਂਗੂ ਮਾਤਾ ਦਾ ਹੀ ਅਪਸ਼ਾਪ ਲੱਗ ਰਿਹਾ ਅੱਜ ਅਸੀਂ ਪ੍ਰਸ਼ਾਸਨ ਨੂੰ ਅਸੀਂ ਹੁਣ ਮੰਗ ਪੱਤਰ ਵੀ ਦਵਾਂਗੇ ਕਿ ਜਿੰਨੇ ਇਹਨਾਂ ਦੇ ਡੇਰੇ ਆ ਉਹਨਾਂ ਦੀ ਪੁਲਿਸ ਵੈਰੀਫਿਕੇਸ਼ਨ ਕਰਾਈਆਂ ਜਾਣ ਆਟਾਏ ਜਾਣ ਸਾਨੂੰ ਵਿਸ਼ਵਾਸ ਦਿੱਤਾ ਡੀਐਸਪੀ ਸਾਹਿਬ ਨੇ ਕਿ ਇਹ ਤਾਇਆ ਜਾਏਗਾ ਇਹਨਾਂ ਦੇ ਮੋਟਰਸਾਈਕਲ ਬਾਈਕ ਵਗੈਰਾ ਜਿਹੜੇ ਹੈਗੇ ਉਹਨਾਂ ਕਿੱਥੇ ਜਾਣਗੇ ਸਮਝੀ ਮੇਰਾ ਨਾਮ ਰਮਨ ਵਡੇਰਾ ਮੈਂ ਸ਼ਿਸ਼ਨਾ ਯੂਥ ਪ੍ਰਧਾਨ ਸ਼ਿਸ਼ਨਾ ਬਾਲਾ ਹਾਜ਼ਰ ਹੈ ਜੀ ਸਾਹਿਬ ਇਹਦੇ ਵਿੱਚ ਰਾਜ ਦੇ ਸੰਦੇਸ਼ ਨੂੰ ਮੌਸੂਲੀ ਕਿਹੜਾ ਕਿਹੜਾ ਸੰਗਠਨ ਬੀਜੀ ਜੀ ਦੇ ਵਿਹਾੜੇ ਚੱਲਦੇ ਨੇ ਇਹ ਲੋਕਾਂ ਨੂੰ ਸ਼ਰਮ ਨਹੀਂ ਕਿ ਇਹ ਕੀ ਕਰਦੇ ਨੇ ਇੱਥੇ 11 ਗਊਆਂਸ਼ ਮਿਲੇ ਨੇ ਜੀ ਸਾਡੇ ਰਾਤ ਹੀ ਇਨਫੋਰਮੇਸ਼ਨ ਆਈ ਸੀ ਕਿ ਤੁਹਾਡੇ ਸ਼ਹਿਰ ਦੇ ਇਲਾਕੇ ਦੇ ਵਿੱਚ ਕਿਤੇ ਗਊ ਤਸਕਰੀ ਹੋ ਰਹੀ ਆ ਅਸੀਂ ਇਮੀਡੀਏਟ ਉਸੇ ਟਾਈਮ ਨਿਕਲੇ ਆਪਣੇ ਸਾਰੇ ਭੈਣ ਭਰਾਵਨ ਲੈ ਕੇ ਜਿਹੜੇ ਵੀ ਸਾਡੇ ਮਿੱਤਰ ਦੋਸਤ ਨੇ ਉਧਰੋਂ ਨਿਕਸ਼ਨ ਜੀ ਉਹਨਾਂ ਹੀ ਗੁਰਪ੍ਰੀਤ ਜੀ ਨੇ ਸਾਰੇ ਆ ਗਏ ਉਹਨਾਂ ਨੇ ਆ ਕੇ ਜਦੋਂ ਅਸੀਂ ਆਹ ਏਰੀਆ ਨੂੰ ਸਰਚ ਕੀਤਾ ਇੱਥੇ ਜਦੋਂ ਆ ਕੇ ਦੇਖਿਆ ਤੇ ਇੱਥੇ ਗਊਆਂ ਕਤਲ ਹੋ ਰਹੀਆਂ ਸੀਗੀਆਂ ਜਦੋਂ ਅਸੀਂ ਐਂਟਰੀ ਕੀਤੀ ਉਹ ਨਾਲ ਹੀ ਸਾਨੂੰ ਦੇਖ ਕੇ ਕਿਉਂ ਇੱਕ ਘਣਾ ਜੰਗਲ ਆ ਰਾਤ ਦਾ ਹਨੇਰੇ ਕਰਕੇ ਕੁਝ ਨਹੀਂ ਪਤਾ ਲੱਗਿਆ ਤੇ ਉਹ ਭੱਜ ਗਏ ਉਹਨਾਂ ਚੋਂ ਇੱਕ ਅਸੀਂ ਫੜ ਲਿਆ ਤੇ 11 ਗਊਆਂ ਵਾਂਸ਼ਾ ਅਸੀਂ ਜਾਨ ਬਚਾਈ ਆ ਕੀ ਕਹਿਣਾ ਜਦੋਂ ਸਾਰੀ ਘਟਨਾ ਮੈਂ ਤਾਂ ਜੀ ਪ੍ਰਸ਼ਾਸਨ ਦੀ ਨਾਕੀ ਕਹਿੰਦਾ ਜੀ ਸਾਡੀ ਮਾਲ ਸਰਕਾਰ ਦੀ ਬੋਟਾ ਅਸੀਂ ਮੰਗਦੇ ਆ ਗਊ ਟੈਕਸ ਇੰਨਾ ਇਕੱਠਾ ਕਰਦੇ ਆ ਤੇ ਫਿਰ ਵੀ ਕੱਟੀਆਂ ਜਾਂਦੀਆਂ ਨੇ ਮੈਂ ਆ ਪੰਜਾਬ ਸਰਕਾਰ ਨੂੰ ਇੱਕੋ ਅਪੀਲ ਕਰਦਾ ਕਿ ਇਹ ਤੇ ਸਖਤੋ ਸਖਤ ਕਾਨੂੰਨ ਜਨੂਨ ਬਣਾਇਆ ਜਾਵੇ ਤੇ ਜਿਹੜੇ ਵੀ ਇਹ ਕੰਮ ਕਰਦੇ ਨੇ ਉਹਨਾਂ ਦੀਆਂ ਪ੍ਰਾਪਰਟੀਆਂ ਬਲੱਜ ਹੋਣ ਜਿਹੜੀ ਵੀ ਜਗ੍ਹਾ ਤੇ ਇਹ ਕੁਝ ਹੁੰਦਾ ਵਾ ਉਹ ਬਾਇ ਨੇਮ ਉਹਨਾਂ ਤੇ ਪਰਚਾ ਦਿੱਤਾ ਜਾਵੇ ਤੇ ਉਹਨਾਂ ਨੂੰ ਜਿਹੜੀ ਇਹ ਪ੍ਰਾਪਰਟੀ ਆ ਉਹਨੂੰ ਪੱਕੀ ਤੌਰ ਤੇ ਗਊਸ਼ਾਲਾ ਨੂੰ ਧਾਨ ਦਿੱਤਾ ਜਾਵੇ ਜਿਹੜੇ ਗਊ ਬਹੁਤਾਂ ਮਾਸ ਰਹਿ ਗਿਆ ਇਹ ਪੀਸ ਹੋ ਗਿਆ ਇਹਨਾਂ ਨੂੰ ਜੀ ਹੁਣ ਆਪਾਂ ਦੱਬਾਂਗੇ ਜੀ ਨਮਕ ਪਾ ਕੇ نیچے ਇਹਨਾਂ ਨੂੰ ਦਹਨ ਕਰਾਂਗੇ ਜੀ ਜਿਵੇਂ ਜਿਹੜੇ ਬੰਦਿਆਂ ਦਾ ਹੁੰਦਾ ਆਪਣੇ ਸੰਸਾਰਿਕ ਯਾਤਰਾਜ ਆਪਾਂ ਗਨੀ ਭੇਟ ਕਰਦੇ ਆ ਜਿਹੜਾ ਇਹ ਗਾਉਂ ਵਾਂਛ ਹੁੰਦਾ ਇਹਨਾਂ ਨੂੰ ਆਪਾਂ ਜ਼ਮੀਨ 'ਚ ਰੱਬਦੇ ਆ ਇੱਥੇ ਆ ਜਾਂਦੇ ਨਹਿਰ ਦੇ ਨਾਲ ਨਾਲ ਕਾਫੀ ਬੁਝਾ ਰਹੇ ਨੇ ਜੀ ਜੀ ਇਹ ਆ ਜਾਦੀ ਪੰਜਾਬ ਸਰਕਾਰ ਆ ਇਹ ਪੰਜਵੇਂ ਇਨਸੀਡੈਂਟ ਆ ਜੀ ਇੱਥੇ ਇਹੀ 2 ਕਿਲੋਮੀਟਰ ਇੱਧਰ 2 ਕਿਲੋਮੀਟਰ ਉੱਧਰ ਅਸੀਂ ਇਸ ਵਾਰ ਚੇਤਾਵਨੀ ਦਿੰਨੇ ਆ ਅਸੀਂ ਹਰ ਸਾਲ ਇਹੀ ਸ਼ਹੀਦੀ ਦਿਹਾੜਿਆਂ 'ਚ ਇਹਨਾਂ ਨੂੰ ਫੜਦੇ ਆ ਸਾਡੇ ਇੱਥੇ ਖੂਨ ਡੁੱਲਿਆ ਹੋਇਆ ਹੈ ਮੱਛਵੜਾ ਸਾਹਿਬ ਦੀ ਧਰਤੀ ਆ ਬੱਚਿਆਂ ਦਾ ਸਾਰਿਆਂ ਦਾ ਅਸੀਂ ਇਹਨਾਂ ਨੂੰ ਸ਼ੋਕ ਦੇ ਦੇਣ ਸਮਝਦੇ ਆ ਅਸੀਂ ਕੋਈ ਪ੍ਰਦਰਸ਼ਨ ਨਹੀਂ ਕਰਨਾ ਚਾਹੁੰਦੇ ਜੇ ਕੋਈ ਇਹਨਾਂ ਨੇ ਸਰਕਾਰ ਨੇ ਕੋਈ ਉੱਚ ਕਦਮ ਨਾ ਚੱਕਿਆ ਤੇ ਜੇ ਅਸੀਂ ਅਗਲੀ ਵਾਰ ਕਿਤੇ ਫੜਿਆ ਅਸੀਂ ਉਹ ਸਾਰਾ ਇਥੋਂ ਜਿਹੜਾ ਵੀ ਮਾਸ ਮਿਲੇਗਾ ਗਊ ਦਾ ਸਿਰ ਸਾਰਾ ਅਸੀਂ ਆਪਣੇ ਐਮਐਲਏ ਦੇ ਘਰ ਦੇ ਬਾਹਰ ਰੱਖਾਂਗੇ ਜਾਂ ਆਪਣੇ ਸੀਐਮ ਦੇ ਘਰ ਦੇ ਬਾਹਰ ਰੱਖਾਂਗੇ ਕਟਨਾ ਦੇਖੋ ਤੁਹਾਡੇ ਬਿਲਕੁਲ ਸਾਹਮਣੇ ਹੈ ਜੀ ਅੱਜ ਸ਼ਹੀਦੀ ਧਰਤੀ ਪਰ ਇਹਨਾਂ ਲੋਕਾਂ ਨੇ ਗਊ ਦਾ ਖੂਨ ਬਹਾਇਆ ਹੈ ਔਰ ਅਸੀਂ ਤਾਂ ਗੁਰੂ ਮਹਾਰਾਜ ਜੀ ਦੀ ਇੱਕ ਲੜਫੜ ਕੇ ਚੱਲੇ ਹੋਏ ਆ ਕਿ ਗਊ ਗਰੀਬ ਦੀ ਰੱਖਿਆ ਅਸੀਂ ਗਾਵਾਂ ਦੀ ਰੱਖਿਆ ਤੇ ਲੱਗੇ ਹੋਏ ਆ ਲੇਕਿਨ ਇਹਨਾਂ ਲੋਕਾਂ ਨੇ ਸਾਨੂੰ ਇਸ ਗੱਲ ਤੇ ਮਜਬੂਰ ਕਰ ਦੇਣਾ ਕਿ ਜੋ ਇਹ ਗਊਆਂ ਨਾਲ ਕਰਦੇ ਆ ਤੇ ਅਸੀਂ ਉਹੀ ਇਹਨਾਂ ਨਾਲ ਕਰੀਏ ਇੱਥੇ 11 ਗਊਾਂ ਦਾ ਜੋ ਕੀ ਸਾਡੇ ਆਣ ਤੋਂ ਪਹਿਲਾਂ ਕੱਢ ਚੁੱਕੇ ਤੇ ਔਰ 11 ਗਊਾਂ ਸਾਸੀ ਗਊਸ਼ਾਲਾ ਪਹੁੰਚਾ ਚੁੱਕੇ ਜੋ ਜਿੰਦਾ ਖੜੇ ਸੀ ਇੱਕ ਤੁਸੀਂ ਦੇਖ ਸਕਦੇ ਹੋ ਬਿਲਕੁਲ ਜਿੱਦਾਂ ਇਹ ਕਹਿ ਦਿੰਦੇ ਵੀ ਫੰਡਰ ਗਊਆਂ ਐ ਔਰ ਉਹਦੇ ਵਿੱਚੋਂ ਇੱਕ ਗਊ ਹੁਣੇ ਥੋੜੀ ਦੇਰ ਪਹਿਲਾਂ ਇੱਥੇ ਸੋਈ ਐ ਔਰ ਇਹਨਾਂ ਨੂੰ ਕੋਈ ਮਤਲਬ ਨਹੀਂ ਕੋਈ ਦੁੱਧ ਵਾਲੀ ਐ ਕੋਈ ਬੱਚੇ ਵਾਲੀ ਐ ਇਹਨਾਂ ਨੂੰ ਸਿਰਫ ਮਾਸ ਦਾ ਕਰੋ ਪੈਸੇ ਤੱਕ ਮਤਲਬ ਐ ਇੱਕ ਸ਼ੌਕੀ ਦਾ ਮਕਾਨ ਹੈ ਪਿੱਛੇ ਸ਼ੌਕੀ ਹੈ ਇੱਕ ਸ਼ਾਵੀਰ ਆ ਜੋ ਗੱਡੀ ਦੇ ਕੋਲ ਤੇ ਰਹਿੰਦਾ ਹੈ ਇਹ ਦੋਹਾਂ ਦੀ ਮਿਲੀ ਭਗਤ ਨਾਲ ਕੰਮ ਹੋਇਆ 10 ਮੋਟਰਸਾਈਕਲਾਂ ਤੇ ਘਰ ਖੜੇ ਹੈ ਜੋ ਕਿ ਬਾਰੋਂ ਬੰਦੇ ਆ ਕੇ ਇਹਨਾਂ ਦੇ ਨਾਲ ਵੱਢਦੇ ਆ ਅਸੀਂ ਪ੍ਰਸ਼ਾਸਨ ਨੂੰ ਬਾਰ-ਬਾਰ ਅਪੀਲ ਕਰਕੇ ਥੱਕ ਚੁੱਕੇ ਆ ਹੁਣ ਸਾਡਾ ਸਬਰ ਦਾ ਬੰਦ ਟੁੱਟ ਚੁੱਕਿਆ ਹੈ ਉਸ ਤੋਂ ਪਹਿਲਾਂ ਹੁਣ ਅਸੀਂ ਚੇਤਾਵਨੀ ਜਿੰਨਾ ਕਹਿੰਦੇ ਕਿ ਜੋ ਗਊ ਨਾਲ ਹੋ ਰਿਹਾ ਹੁਣ ਅਸੀਂ ਉਹ ਬੁੱਤ ਨਾਲ ਕਰਕੇ ਦਿਖਾਵਾਂਗੇ ਕਾਰਵਾਈ ਦੇਖੋ ਪਹਿਲਾਂ ਵੀ ਇੰਝ 15 ਵਾਰ ਅਸੀਂ ਕਾਰਵਾਈਆਂ ਕਰਵਾ ਚੁੱਕੇ ਆ ਲੇਕਿਨ 6 ਮਹੀਨੇ 5 ਮਹੀਨੇ 4 ਮਹੀਨੇ ਬਾਅਦ ਸੁਰਜੰਦੇ ਆ ਬੰਦੇ ਲੇਕਿਨ ਜੋ ਮੇਨ ਸਰਗਣਾਏ ਪਿੱਛੇ ਉਹ ਨਹੀਂ ਫੜੇ ਜਾਂਦੇ ਅਸੀਂ ਪ੍ਰਸ਼ਾਸਨ ਨੂੰ ਇਹੀ ਮੰਗ ਕਰਦੇ ਆ ਕਿ ਜਲਦੀ ਤੋਂ ਜਲਦੀਆਂ ਨੂੰ ਫੜ ਕੇ ਇਸੇ ਤਰ੍ਹਾਂ ਦੀ ਸਜ਼ਾ ਦਿੱਤੀ ਜਾਵੇ ਸਾਡੇ ਦੇ ਲੋਕਲ ਸਰਸ ਦੇ ਪ੍ਰਧਾਨ ਦਾ ਰਮਨ ਮਡੇ ਰਾਜੀ ਨਿਕਸਨ ਜੀ ਨੂੰ ਉਪਰ ਤੋਂ ਗੁਰਪ੍ਰੀਤ ਜੀ ਤੋਂ ਜਾਣ ਤੋਂ ਇਹਨਾਂ ਨਾਲ ਅਦਾਸ ਨੂੰ ਫੋਨ ਤੇ ਇਨਫੋਰਮੇਸ਼ਨ ਦਿੱਤੀ ਸੀ ਇਹ ਵੀ ਯਰਲੀ ਮੇਰੇ ਦੋਨੇ ਐਸਚਓ ਸਮਹਾਲਾ ਤੇ ਮਾਚੂੜਾ ਤੇ ਮੈਂ ਇੱਥੇ ਮੌਕੇ ਤੇ ਪਹੁੰਚਿਆ ਹਾਂ ਜਿਹੜਾ ਅਸੀਂ ਇਹਦੇ ਤੋਂ ਦੀ ਐਫਆਰ ਨੰਬਰ ਜਿਹੜੀ ਆ 246 ਜਿਹੜੀ ਆ ਪਰਚਾ ਦਰਜ ਕੀਤਾ ਅੰਡਰ ਸੈਕਸ਼ਨ 298 111 ਸੈਕਸ਼ਨ 5 ਦੇ 8 ਦਾ ਪਰਹੈਪਸ਼ਨ ਉਹ ਕੋਸਟ ਲਕਟ ਪਰਚਾ ਦਰਜ ਕਰਕੇ ਅਸੀਂ ਜਿਹੜਾ ਇੱਕ ਬੰਦੇ ਨੂੰ ਅਜੇ ਰਾਉਂਡ ਅਪ ਕੀਤਾ ਹੈ ਬਾਕੀ ਬੰਦਿਆਂ ਨੂੰ ਜਿਹੜੀ ਜਿਹੜਾ ਅਸੀਂ 5 6 ਪਾਰਟੀਆਂ ਆਪਣੀ ਇਨਸਪੈਕਟ ਕੀਤੀਆਂ ਉਹਨਾਂ ਨੂੰ ਗ੍ਰਿਫਤਾਰ ਕਰਨ ਲਈ ਇਹਨਾਂ ਨੂੰ ਜਲਦੀ ਹੀ ਗ੍ਰਿਫਤਾਰ ਕਰਨਾ ਜਾਊਗਾ ਤੇ ਸਖਤ ਸਜ਼ਾ ਜਿਹੜੀ ਜਲਾਈ ਜਾਊਗੀ ਕਿੰਨੀਆਂ ਗੁੰਮਾਂ ਦੀ ਹੱਥੀ ਹੋਈ ਤੇ ਕਿੰਨੇ ਆ ਪਛਾਲੇ ਗਏ ਆ ਜੀ ਇਹ ਕਿਤੇ ਨਹੀਂ 5 ਗੁੰਮਾਂ ਦੀ ਜੀ ਬਚਾ ਲਈਆਂ ਗਈਆਂ ਉਹ ਤੋਂ ਬਾਅਦ ਪੰਜ ਗਮੂਆਂ ਹੋਰ ਜਿਹੜੀ ਨਹੀਂ ਚਾਰ ਡੇਰੇ ਦੇ ਬੰਨਿਆ ਉਹ ਵੀ ਬਚਾ ਲਈਆਂ ਜਿਹੜੀਆਂ ਨਵੀਆਂ ਸੀ ਜਿਹੜੀਆਂ ਮੌਕੇ ਤੇ ਦੇਖਣ ਤੇ ਪਤਾ ਲੱਗਦਾ ਕਿ ਸਟੱਪ ਜਿਹੜੀਆਂ ਚੱਲ ਰਹੀਆਂ ਨੇ ਤੇ ਹੋਰ ਕਿੰਨੇ ਕੁ ਬੰਦੇ ਚ ਸ਼ਾਮਲ ਹੋ ਕੇ ਕੀਤੇ ਗਏ ਜੀ ਕੁਝ ਇਸ ਤੋਂ ਬਿਨਾ ਜਦੋਂ ਤੀਸ਼ ਦਾ ਜਿਹੜਾ ਸਾਡਾ ਪਾਰਟ ਹੈ ਉਹ ਤੋਂ ਬਿਨਾ ਅਸੀਂ ਚਾਰ ਪੰਜ ਬੰਦੇ ਜਿਹੜੇ ਹੋਰ ਨੇ ਅਜਾਈ ਅੰਸਰ ਉਹ ਹਿਜਰਾ ਕਿਉਂ ਉੱਪਰ ਹੀ ਜਾਂਦੀ ਜਿੱਥੇ ਬੁੱਧ ਰਹਿੰਦੇ ਨੇ ਚੈਕਿੰਗ ਕਿਉਂ ਦੀ ਇਹ ਐਕਟਲੀ ਇਹਦਾ ਡਿਜ਼ਾਈਨ ਦੇ ਚੈਕਿੰਗ ਕਰਦੇ ਅਸੀਂ ਰਾਤ ਵੇਲੇ ਜਿਵੇਂ ਤੁਸੀਂ ਦੇਖਿਆ ਵੀ ਪਹਿਲਾਂ ਵੀ ਇੱ데 ਬੰਦੇ ਹੀ ਫਰਕੰਦਰ ਦੱਤੇ ਗਏ। ਅਜੇ ਉਹਨਾਂ ਜੋ ਅਜੇ ਵੀ ਬੰਦੇ ਜੇਹ ਦੇ ਵਿੱਚ ਹੈ। ਪਹਿਲਾਂ ਜਿਹੜੀ ਬੋਤ ਪਿੰਡੋਂ ਤੋਂ ਬੋਤਸ ਅਗਲੇ ਪਾਸੇ ਜਿਹੜੀ ਆ ਉੱਥੇ ਹੋਈ ਸੀ ਕਿਉਂਕਿ ਇਹ ਜਿਹੜਾ ਨਹਿਰ ਦੇ ਲੱਗੇ ਆ ਸਾਰਾ ਜੰਗਲ ਦਾ ਏਰੀਆ। ਦੇਖ ਨੂੰ ਇਹ ਵੀ ਮਿਲੇ ਗੁਰ ਗੁਦਰ ਵੀ ਆ ਰਹੇ ਸੀ। ਇਹ ਜਿਹੜਾ ਇਨਵੈਸਟੀਗੇਸ਼ਨ ਦਾ ਪਾਰਟ ਆ। ਇਹਨਾਂ ਵਿੱਚੋਂ ਵੀ ਇੱਕ ਬੰਦੇ ਦਾ ਸਾਨੂੰ ਜਿਹੜੀ ਮੌਮਗਾ ਜਿਹੜੀ ਨਜ਼ਰ ਆਈ ਆ। ਤੋ ਦੇਸ਼ ਵਿਦੇਸ਼ ਅਤੇ ਲੋਕਲ ਸ਼ਹਿਰਾਂ ਦੀਆਂ ਤਰੋ-ਤਾਜ਼ੀਆਂ ਖਬਰਾਂ ਦੇਖਣ ਦੇ ਲਈ ਸਾਡਾ ਇਹ YouTube ਚੈਨਲ ਜਨ ਕਲਿਆਣ ਟੀਵੀ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਨਾਲ ਹੀ ਬੈਲ ਆਈਕਨ ਵੀ ਔਨ ਕਰਦੋ ਤਾਂ ਕਿ ਜਦੋਂ ਵੀ ਅਸੀਂ ਨਮੀ ਤੋਂ ਨਮੀ ਕੋਈ ਨਿਊਜ਼ ਅਪਲੋਡ ਕਰੀਏ ਤੁਹਾਡੀ ਨੋਟੀਫਿਕੇਸ਼ਨ ਤੁਹਾਡੇ ਤੱਕ ਜਲਦ-ਜਲਦ ਪਹੁੰਚ ਜਾਏ। ਸੋ ਸਬਸਕ੍ਰਾਈਬ ਜਨ ਕਲਿਆਣ ਟੀਵੀ